ਇਹ ਮਾਮਲਾ ਹੈ moga ਦੇ ਨਿਹਾਲ ਸਿੰਘ ਵਾਲਾ ਇਲਾਕੇ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ। ਇਹ ਉਹ ਸਕੂਲ ਹੈ ਜਿਸ ਨੂੰ ਵਿੱਦਿਆ ਦਾ ਮੰਦਰ ਕਹਿਣਾ ਨਹੀਂ, ਸਗੋਂ ਜੰਗ ਦਾ ਮੈਦਾਨ ਕਹਿਣਾ ਬਹੁਤਾ ਢੁਕਵਾਂ ਜਾਪਦਾ ਹੈ, ਕਿਉਂਕਿ ਇਸ ਸਕੂਲ 'ਚ principal ਤੇ ਅਧਿਆਪਕਾਂ ਦਾ ਆਪਸੀ ਝਗੜਾ ਸਿਖਰਾਂ ਤੇ ਪੁੱਜਿਆ ਹੋਇਆ ਹੈ। ਜਿੱਥੇ ਇੱਕ ਪਾਸੇ ਇਹ ਸਾਹਮਣੇ ਤਸਵੀਰਾਂ 'ਚ ਖੜੀ ਸਕੂਲ ਦੀ principal ਆਪਣੇ ਫਟੇ ਕੱਪੜੇ ਦਿਖਾ ਕੇ ਆਪਣੀ ਹੱਡਬੀਤੀ ਸੁਣਾ ਰਹੀ ਹੈ, ਉੱਥੇ ਹੀ ਦੂਜੇ ਪਾਸੇ ਸਕੂਲ ਦੀ ਇਹ ਗਰਭਵਤੀ ਅਧਿਆਪਕਾ ਹੈ ਜੋ principal ਤੇ ਲੜਾਈ ਤੇ ਕੁੱਟਮਾਰ ਦੇ ਇਲਜ਼ਾਮ ਲਗਾਉਂਦੀ ਹਸਪਤਾਲ 'ਚ ਪਈ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਸਕੂਲ ਅਧਿਆਪਕਾਂ ਦਾ ਕੀ ਕਹਿਣਾ ਹੈ ਆਪਣੀ principal ਬਾਰੇ।
ਅਸੀਂ ਸਾਰੇ ਸੁਮਨ ਨੂੰ ਮਤਲਬ ਕਿ ਉਹਨੂੰ ਸੰਭਾਲਣ ਦੇ ਵਿੱਚ ਹੀ ਲੱਗੇ ਹੋਏ ਸੀ, ਹਸਪੀਟਲ ਲਿਜਾ ਰਹੇ ਸੀ ਉਹਨੂੰ। ਤੇ ਜਿਹੜਾ ਮੈਡਮ ਦਾ ਪਹਿਲਾਂ ਪਹਿਲਾਂ ਵਾਸਤੇ ਮਤਲਬ ਕਿ ਜੋ ਉਹਨਾਂ ਦਾ ਵਿਹਾਰ ਹੈ ਸਾਡੇ ਲਈ, ਉਹ ਵੀ ਬਹੁਤ ਮਾੜਾ ਹੈ। ਇੰਨੀ ਮਤਲਬ ਕਿ ਸਾਡੇ ਸਾਰਿਆਂ ਵਾਸਤੇ ਭੱਦੀ ਸ਼ਬਦਾਵਲੀ ਵਰਤਦੇ ਹੈ, ਠੀਕ ਹੈ, ਸਾਨੂੰ ਅਨਪੜ੍ਹ ਜਾਂ ਹਾਂ ਭੇਡਾਂ ਬੱਕਰੀਆਂ ਗਾਲਾਂ ਕੱਢਦੇ ਆ ਸਾਨੂੰ, ਹੈ ਨਾ, ਸਸਪੈਂਡ ਕਰਨ ਦੀਆਂ ਧਮਕੀਆਂ ਦਿੰਦੇ ਆ।
ਭੇਡਾਂ, ਬੱਕਰੀਆਂ ਸਭ ਕੁਝ ਯੂਜ਼ ਕਰਦੇ ਆ ਸਾਡੇ ਲਈ।
ਇੱਥੋਂ ਤੱਕ ਕਿ ਜਿਹੜੇ ਸਾਡੇ ਨਾਲ ਦੇ ਕਲੀਗਸ ਹੈ, ਜੈਂਟਸ ਹੈ, ਉਹਨਾਂ ਬਾਰੇ ਵੀ ਮਤਲਬ ਕਿ ਬੋਲਦੇ ਆ ਵੀ ਹਾਂ ਤੁਸੀਂ ਉਹਨਾਂ ਨਾਲ ਤਾਂ ਐਂ ਗੱਲਾਂ ਕਰਦੀਆਂ, ਮੈਨੂੰ ਐਂ ਬੋਲਦੀਆਂ ਤੁਸੀਂ। ਜਿਹੜੇ ਮਤਲਬ ਇੱਕ ਟੀਚਰਸ ਦੇ ਤੌਰ 'ਤੇ ਨਾ ਤਾਂ ਉਹਨਾਂ ਨੂੰ ਬੋਲਣੇ ਚਾਹੀਦੇ ਆ ਅਤੇ ਨਾ ਹੀ ਸਾਨੂੰ ਉਹ ਅਸੀਂ ਸੁਣ ਸਕਦੇ ਹਾਂ।
ਉੱਥੇ ਜ਼ਖਮੀ ਹੋਈ ਗਰਭਵਤੀ ਅਧਿਆਪਕ ਨੇ ਤਾਂ principal ਮੈਡਮ ਦੀ ਬਦਲੀ ਦੀ ਮੰਗ ਕੀਤੀ ਹੈ। ਤੁਸੀਂ ਵੀ ਸੁਣ ਲਓ।
ਮੇਨ ਤੁਸੀਂ ਦੋਸ਼ੀ ਜਿਨ੍ਹਾਂ ਨੇ ਤੁਹਾਨੂੰ ਧੱਕਾ ਦੇ ਕੇ ਸੁੱਟਿਆ, ਤੁਸੀਂ ਕਿਹਨੂੰ ਮੰਨਦੇ ਆ?
ਨਿਰਮਲਜੀਤ ਕੌਰ ਮੈਡਮ ਨੂੰ। ਅਤੇ ਅਸੀਂ ਇਹੀ ਚਾਹੁੰਦੇ, ਮੈਂ ਤਾਂ ਇਹੀ ਚਾਹੁੰਦੀ ਵੀ ਉਹਨਾਂ ਦੀ ਬਦਲੀ ਹੋਵੇ, ਪੱਕੀ ਬਦਲੀ ਹੋਵੇ ਉਹਨਾਂ ਦੀ।
ਤੇ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਆ?
ਪ੍ਰਸ਼ਾਸਨ ਤੋਂ ਇਹੀ ਮੰਗ ਵੀ ਉਹਨਾਂ ਦੀ ਬਦਲੀ ਹੋਵੇ, ਉਹਨਾਂ ਦੀ ਟਰਾਂਸਫਰ ਕੀਤੀ ਜਾਵੇ ਇੱਥੋਂ।
ਹੁਣ ਤੁਹਾਨੂੰ ਸੁਣਾਉਂਦੇ ਹਾਂ ਇਸ ਮਾਮਲੇ ਤੇ principal ਮੈਡਮ ਨਿਰਮਲਜੀਤ ਕੌਰ ਦਾ ਕੀ ਕਹਿਣਾ ਹੈ।
ਮੇਰੀ ਕੁੱਟਮਾਰ ਕੀਤੀ ਆ, ਮੇਰੇ ਕੱਪੜੇ ਪਾੜ ਤੇ, ਮੇਰਾ ਸ਼ਰਟ ਜਮਾਂ ਪਾੜਤਾ ਜੀ,
ਹੂੰ ਹੂੰ ਕੁੱਟਮਾਰ ਕੀਤੀ, ਕੁੱਟਮਾਰ ਕੀਤੀ, ਕੱਪੜੇ ਪਾੜੇ,
ਮੇਰਾ ਮੋਬਾਈਲ ਫੋਨ ਖੋਹ ਲਿਆ।
ਫੋਨ ਖੋਹਿਆ।
ਹਾਂਜੀ, ਮੇਰੇ ਜ਼ਰੂਰੀ ਸਕੂਲ ਦੀਆਂ ਡਾਕਾਂ ਸੀ, ਇੱਕ ਫੋਲਡਰ ਸੀਗਾ, ਉਹ ਜ਼ਰੂਰੀ ਸਕੂਲ ਦੇ ਸਰਕਾਰੀ ਕਾਗਜ਼ਾਂ ਦੀਆਂ ਅਸਲ ਕਾਪੀਆਂ ਖੋਹ ਲਈਆਂ।
ਹਾਂਜੀ, ਸਰਕਾਰੀ
ਮੇਰੇ ਦਸਤਾਵੇਜ਼ ਸੀਗੇ, ਸਕੂਲ ਦੀ ਡਾਕ ਸੀ ਜਿਹੜੀ ਮੈਂ ਦਫ਼ਤਰ ਨੂੰ ਭੇਜਦੀ ਹਾਂ ਮੋਗੇ, ਉਹਦਾ ਫੋਲਡਰ ਖੋਹ ਲਿਆ ਇਹਨਾਂ ਨੇ, ਉਹਦੇ 'ਚ ਕਾਫੀ ਸਾਰੀਆਂ ਚਿੱਠੀਆਂ ਸੀ।
ਕਾਗਜ਼ਾਂ ਦੀਆਂ ਖੋਹੇ। ਸੱਟ ਵੱਜੀ ਆ ਕੋਈ ਤੁਹਾਡੇ?
ਸੱਟਾਂ ਝਰੀਟਾਂ ਵੱਜੀਆਂ, ਘੜੀ ਖੋਹ ਲਈ ਮੇਰੀ। ਆਹ ਤੁਸੀਂ ਆਹ ਘੜੀ ਖੋਹੀ ਆ ਇੱਥੋਂ, ਜਦੋਂ ਇੱਥੋਂ ਬਾਂਹ ਤੇ ਝਰੀਟ ਵੱਜੀ ਆ।
ਘੜੀ ਵੀ ਖੋਹੀ ਹੈ।
ਤੇ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਪਰਸ 'ਚ ਪੈਸੇ ਸੀ ਜੀ 25,000 ਰੁਪਈਆ। ਮੈਂ ਤਨਖਾਹ ਵੰਡਣੀ ਸੀ ਪੀਟੀਏ ਟੀਚਰਾਂ ਦੀ ਤੇ ਮੈਥੋਂ ਦੋ ਸੈਂਟਰ ਸੀਗੇ ਕੱਲ੍ਹ ਤੇ ਵੰਡਣ ਦਾ ਮੌਕਾ ਨਹੀਂ ਮਿਲਿਆ।
ਹੂੰ 25,000 ਰੁਪਈਏ ਖੋਇਆ।
25,000 ਰੁਪਈਆ ਰਛਪਾਲ ਕੌਰ ਮੈਡਮ ਨੇ ਮੇਰੇ ਪਰਸ 'ਚੋਂ ਕੱਢ ਲਿਆ। ਇਹ ਸਾਰਾ ਪਰਸ ਖਿੱਚ ਕੇ ਲਿਜਾਂਦੀ ਸੀਗੀ ਮੇਰਾ ਤੇ ਮੈਂ ਪਰਸ।
ਹੂੰ ਹੂੰ ਅਰਸ਼ਪਾਲ ਕੌਰ ਨੇ ਖੱਟਿਆ।
ਹਾਂਜੀ ਹਾਂਜੀ।
ਉੱਥੇ ਹੀ ਦੇਖਦੇ ਦੇਖਦੇ ਸਕੂਲ ਦੇ ਇਸ ਝਗੜੇ ਦਾ ਮਾਮਲਾ ਪੁਲਿਸ ਤੱਕ ਵੀ ਪਹੁੰਚਿਆ ਤੇ ਪੁਲਿਸ ਨੇ ਇਸ ਨੂੰ ਲੈ ਕੇ ਦੋਵਾਂ ਧਿਰਾਂ ਦੇ ਬਿਆਨ ਦਰਜ ਕਰਕੇ ਆਪਣੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।
ਇਸ ਸੰਬੰਧ ਵਿੱਚ ਸਾਡੇ ਕੋਲ ਦੋਨਾਂ ਪਾਰਟੀਆਂ ਵੱਲੋਂ ਦਰਖਾਸਤਾਂ ਆਈਆਂ ਨੇ। ਇੱਕ ਲੇਡੀ ਟੀਚਰ ਹੈਗੀ ਸੁਮਨ ਰਾਣੀ, ਉਹ ਐਡਮਿਟ ਹੋਈ ਹੈ ਵੀ ਮੇਰੀ ਮਾਰਕੁੱਟ ਕੀਤੀ ਹੈ, ਤੇ ਦੂਸਰੇ ਤਰਫੋਂ principal ਵੱਲੋਂ ਵੀ ਦਰਖਾਸਤ ਆਈ ਹੈ ਵੀ ਬਾਕੀ ਟੀਚਰਸ ਨੇ ਰਲ ਕੇ ਉਹਦੀ ਕੁੱਟਮਾਰ ਕੀਤੀ ਹੈ।
ਪੁਲਿਸ ਕੀ ਕਾਰਵਾਈ ਕਰ ਰਹੀ ਹੈ ਜੀ ਹੁਣ ਇਸ ਸੰਬੰਧ 'ਚ?
ਇਹਦੀ ਤਫਤੀਸ਼ ਕਰ ਰਹੇ ਹਾਂ ਜੀ, ਇਹਦੀ ਜਾਂਚ ਕਰਕੇ ਸਾਰੀ ਜੋ ਬਣਦੀ ਹੋਏਗੀ ਕਾਨੂੰਨੀ ਕਾਰਵਾਈ ਕਰਾਂਗੇ।
ਖੈਰ, ਇਹ ਬੜੀ ਤਰਾਸਦੀ ਹੈ ਕਿ ਸਕੂਲ ਦੇ ਬੱਚਿਆਂ ਨੂੰ ਮਰਿਆਦਾ, ਸ਼ਾਂਤੀ ਤੇ ਸਿੱਖਿਆ ਦੇਣ ਵਾਲੇ ਅਧਿਆਪਕ ਤੇ ਪ੍ਰਿੰਸੀਪਲਾਂ ਦਾ ਇਹ ਹਾਲ ਹੈ, ਜਿੱਥੇ ਉਹਨਾਂ ਦੇ ਆਪਣੀ ਲੜਾਈ ਝਗੜੇ ਹੀ ਮੁੱਕਣ ਦਾ ਨਾਂ ਨਹੀਂ ਲੈਂਦੇ ਤੇ ਬੱਚਿਆਂ ਦੇ ਭਵਿੱਖ ਵੱਲ ਕਿਸੇ ਦਾ ਕੋਈ ਧਿਆਨ ਹੀ ਨਹੀਂ ਹੈ। moga ਤੋਂ ਜੋਗਿੰਦਰ ਸਿੰਘ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।